ਕੀ ਨਾ ਬੋਤ ਮੇਰਾ ਨਾਂ ਜੀ ਸੰਦੀਪ ਕੌਰ ਕਿਹੜਾ ਪਿੰਡਾ ਤੁਹਾਡਾ ਅਬਦੁੱਲਾ ਪਰਚਾਣੀ ਜੀ ਕੀ ਲੋੜ ਪੈ ਗਈ ਅੱਜ ਅਸ਼ੀਸ਼ ਦਫ਼ਤਰ ਇਕੱਠੇ ਹੋ ਕੇ ਆਉਣਗੇ ਜੀ ਸਰਪੰਚ ਮੇਰੇ ਨਾਲ ਬਲੈਕਮੇਲ ਕਰਦਾ ਸੀਗਾ ਕਿਹੜਾ ਸਰਪੰਚ ਹੈਗਾ ਮੌਜੂਦਾ ਸਰਪੰਚ ਦਾ ਨਾਂ ਕੀ ਆ ਉਹਦਾ ਬਹਾਦਰ ਸਿੰਘ ਜੀ ਛਹਾਣੇ ਪਿੰਡ ਦਾ ਹੀ ਆ ਹਾਂ ਜੀ ਮੌਜੂਦਾ ਜੀ ਛਹਾਣੇ ਪਿੰਡ ਦਾ ਹੀ ਹੈ ਬਲੈਕਮੇਲ ਕੀ ਕਰ ਰਿਹਾ ਬਲੈਕਮੇਲ ਮੇਰਾ ਭਾਈ ਮਤਲਬ ਬਿਮਾਰ ਹੈ ਜੀ ਇਹਨੂੰ ਮਤਲਬ ਅਲਰਜੀ ਹੋਇਆ ਹੈ ਤਿੰਨੇ ਦਾ ਖਿਲਾਫ ਕਰ ਰਿਹਾ ਸੀ ਵੀ ਜੇ ਤੂੰ ਮਤਲਬ ਮੇਰੇ ਨਾਲ ਗੱਲ ਕਰੇਂਗੀ ਮੈਂ ਤਾਂ ਤੇਰੀ ਪਰਜਾਈ ਨੂੰ ਲੈ ਕੇ ਆਉਂ ਇਹ ਬਿਮਾਰ ਸੀ ਜਿਆਦਾ ਇਦੇ ਮੂਟੋ ਖੂਨ ਹੋਣ ਲੱਗ ਗਿਆ ਸੀ ਇਹ ਜਿਆਦਾ ਬਿਮਾਰ ਹੋ ਗਿਆ ਜਵਾਬ ਦਿੱਤਾ ਹੋਇਆ ਜੀ ਡਾਕਟਰਾਂ ਦਾ ਇਸ ਕਰਕੇ ਉਹ ਜਿਆਦਾ ਫਾਇਦਾ ਉਠਾ ਰਿਆ ਸੀ ਮੈਨੂੰ ਕਹਿੰਦਾ ਮੇਰੇ ਨਾਲ ਪਿਆਰ ਨਾਲ ਗੱਲ ਕਰਿਆ ਕਰ ਕਹਿੰਦਾ ਪਿਸਤੌਲ ਵੀ ਦਿਖਾਉਂਦਾ ਰਿਹਾ ਮੈਨੂੰ ਬਹੁਤ ਵਾਰੀ ਦਿਖਾਇਆ ਇੱਕ ਵਾਰ ਬਾਹ ਵੀ ਫੜ ਲਈ ਸੀ ਉਹਨੇ ਮੇਰੀ ਜੀ ਮੈਨੇ ਭਗਾ ਕੇ ਮਾਰਿਆ ਮੈਨੇ ਦੱਸਿਆ ਨਹੀਂ ਕਿਸੇ ਨੂੰ ਡਰਦੀ ਨਹੀਂ ਮੈਨੂੰ ਡਰਾਉਂਦਾ ਸੀਗਾ ਮੈਂ ਮੈਨੂੰ ਕਹਿੰਦਾ ਨਹੀਂ ਮੈਂ ਮਾਰ ਦੂੰ ਇਹਨਾਂ ਨੂੰ ਵੀ ਮੇਰਾ ਇੱਕ ਭਾਈ ਤਾਂ ਮੈਂ ਕਿ ਮੰਜੇ ਤੇ ਪਿਆਈ ਆ ਦੂਜੇ ਨੂੰ ਵੀ ਕੁਝ ਕਰਤਾ ਮੈਂ ਕੀ ਕਰੂੰਗੀ ਜਿਹੜੇ ਤੁਸੀਂ ਕਿਹਾ ਬਾਹ ਫੜੀ ਆ ਉਹ ਘਰ ਆ ਕੇ ਫੜੀ ਹਾਂਜੀ ਤੇ ਤੁਸੀਂ ਕਿਸੇ ਨਾਲ ਗੱਲ ਸਾਂਝੀ ਕੀਤੀ ਹੈ ਮੈਂ ਇਹ ਨਹੀਂ ਕਿ ਇਹਨਾਂ ਨੂੰ ਦੱਸਿਆਗਾ ਤੇ ਇਹ ਮੇਰੀ ਆਂਟੀ ਨੇ ਸਾਡੀ ਗਮੰਡੀ ਨੇ ਇੱਕ ਮੇਰੀ ਭੈਣ ਆ ਜੀ ਉਹਨਾਂ ਨੂੰ ਪਤਾਗਾ ਮੇਰੇ ਮਾਮੇ ਦੀ ਕੁੜੀ ਨੂੰ ਇਹਨਾਂ ਨੂੰ ਪਤਾਗਾ ਸਾਰੀ ਗੱਲ ਦਾ ਇਹਨਾਂ ਨੂੰ ਫਿਰ ਮੈਂ ਦੱਸਿਆ ਇਹ ਵੀ ਇੱਕ ਦਿਨ ਮੈਂ ਰੋ ਰਹੀ ਸੀ ਇਹ ਮੈਨੂੰ ਕਹਿੰਦੀ ਕੀ ਹੋ ਗਿਆ ਮੈਂ ਕਿਹਾ ਵੀ ਆ ਗੱਲ ਹੋ ਗਈ ਇਹ ਵੀ ਕਹਿੰਦੀ ਕੋਈ ਨਾ ਤੂੰ ਪਿਆਰ ਨਾਲ ਗੱਲ ਕਰੀ ਕਹਿੰਦੀ ਕੇਰਾ ਉਹਨੂੰ ਘਰੇ ਸੱਦ ਕਹਿੰਦੀ ਉਸ ਤੋਂ ਬਾਅਦ ਕਹਿੰਦੀ ਆਪਾਂ ਉਹਨੂੰ ਘੁੱਟਾਂਗੇ ਠੀਕ ਆ ਇਹਨਾਂ ਨੇ ਮੇਤੋਂ ਕਹਿ ਕੇ ਘਾਤਾ ਕਹਿੰਦੀ ਵੀ ਤੂੰ ਉਹਨੂੰ ਸੱਦ ਲਾ ਮੈਂ ਕਹਤਾ ਮੈਂ ਕਿਹਾ ਚਾਚਾ ਜੀ ਆ ਜਾਓ ਘਰੇ ਕੋਈ ਨਹੀਂ ਹੈਗਾ ਤੇਰੇ ਸਮੇਂ ਤੋਂ ਚੱਲ ਰਿਹਾ ਜਿਹੜਾ ਤੁਹਾਨੂੰ ਬਲੈਕਮੇਲ ਕਰ ਰਿਹਾ ਹੈ ਹੋ ਗਏ ਜੀ 4-5 ਮਹੀਨੇ ਹੋ ਗਏ ਵਿੱਚ ਦੀ ਹਟ ਗਿਆ ਸੀ ਮੈਂ ਘਰੇ ਬੁਲਾ ਕੇ ਵੀ ਉਹਨੂੰ ਕਿਹਾ ਮੰਦਰ ਦੇ ਵਿੱਚ ਸਾਡੇ ਮੰਦਰ ਬਣਿਆ ਜੀ ਮੈਂ ਬੁਲਾ ਕੇ ਉਹਨੂੰ ਇਹ ਗੱਲ ਕਹੀ ਮੈਂ ਕਿ ਜਿਹੜੀਆਂ ਹਰਕਤਾਂ ਤੂੰ ਕਰ ਰਿਹਾ ਵੀ ਹਟ ਜਾ ਵਧੀਆ ਗੱਲਾਂ ਨਹੀਂ ਤੇਰੇ ਵਾਸਤੇ ਵੀ ਤੂੰ ਮੌਜੂਦਾ ਸਰਪੰਚ ਆ ਵੀ ਮੈਂ ਤੇਰੇ ਸ਼ਰਮੇਸ ਕਰਕੇ ਕਰਦੀ ਆ ਵੀ ਤੂੰ ਮੌਜੂਦਾ ਸਰਪੰਚ ਆ ਪਰ ਉਹਨੇ ਕੋਈ ਪੇਸ ਨਹੀਂ ਜਾਣ ਦਿੱਤੀ ਮੇਰੀ ਮੈਨੂੰ ਡਰਾਉਂਦਾ ਹੀ ਰਿਹਾ ਤੁਹਾਡੇ ਉੱਪਰ ਕਿੰਨੀ ਹੈਗੀ ਆ ਮੇਰੀ ਉਮਰ ਜੀ 28 29 ਦੀ ਹੈਗੀ ਹੈ ਜੀ। ਜਿਹੜੀ ਸਰਪੰਚ ਜੀ ਮਰ ਗਏ ਉਹਦਾ ਨਹੀਂ ਪਤਾ ਨਹੀਂ ਨਾਮ। ਪਰ ਪਛਰੇ ਪਰਿਵਾਰ ਵੀ ਹੋਣਗੇ ਬੱਚੇ ਹੋਣਗੇ ਉਹਦੇ ਹਾਂ ਜੀ ਮੈਨੂੰ ਨਹੀਂ ਇੰਨਾ ਪਤਾ ਜੀ ਉਹਦੇ ਬਾਰੇ। ਜੀ ਪ੍ਰਸ਼ਾਸਨ ਦੀ ਮੰਗ ਕਰ ਰਿਹਾ ਹਾਂ। ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਨਸਾਫ ਚਾਹੀਏ ਹਮੇ। ਜਿਹੜੀ ਇਹਦੇ ਨਾਲ ਹਰਕਤ ਹੋਈ ਸਾਰੋ ਕਿਸੇ ਹੋਰ ਕਿਸੇ ਦੀ ਧੀ ਨਾਲ ਹੋਰ ਨਹੀਂ ਕਰੂਗਾ ਇਸ ਕਰਕੇ ਮੈਂ ਇਹ ਕਦਮ ਚੱਕਿਆ ਜੀ। ਸਰਪੰਚ ਸਾਹਿਬ ਕੀ ਨਾਮ ਹੈ ਤੁਹਾਡੇ ਜੀ? ਬਹਾਦਰ ਸਿੰਘ ਜੀ। ਬਾਦਰੀ ਤੁਹਾਡੇ ਪਿੰਡ ਦੀ ਇੱਕ ਲੜਕੀ ਨੇ ਇਲਜ਼ਾਮ ਲਾਇਆ ਨੇ ਤੁਹਾਡੇ ਤੇ ਕਿ ਤੁਸੀਂ ਉਸ ਨੂੰ ਫੋਨ ਦੇ ਉੱਤੇ ਅਸ਼ਲੀਲਤਾ ਭਰੇ ਮੈਸੇਜ ਭੇਜਦੇ ਹੋ ਜੀ ਕੀ ਕਹਿਣਾ ਚਾਹੋਗੇ ਬਿਲਕੁਲ ਜੇ ਮੈਂ ਅਗਰ ਅਸ਼ਲੀਲ ਮੈਸੇਜ ਭੇਜਿਆ ਤਾਂ ਉਹਦੀ ਪੜਤਾਲ ਪ੍ਰਸ਼ਾਸਨ ਕਰੂਗਾ ਅਗਰ ਮੈਂ ਗਲਤ ਪਾਇਆ ਜਾ ਉਹਨੂੰ ਪ੍ਰਸ਼ਾਸਨ ਸਜ਼ਾ ਦੇਵੇ ਮੈਂ ਕੋਈ ਨਹੀਂ ਬਿਲਕੁਲ ਇਹੋ ਜਿਹਾ ਕੋਈ ਗੱਲ ਨਹੀਂ ਕੀਤੀ ਮੈਂ ਪ੍ਰਸ਼ਾਸਨ ਤੇ ਮੈਨੂੰ ਪੂਰਾ ਭਰੋਸਾ ਇਸ ਟਾਈਮ ਜੋ ਵੀ ਪ੍ਰਸ਼ਾਸਨ ਮੈਨੂੰ ਸਜ਼ਾ ਦੇਊਗਾ ਮੈਨੂੰ ਮਨਜ਼ੂਰ ਹੈ ਹੋ ਤੁਸੀਂ ਕਹਿ ਰਹੇ ਹੋ ਤੁਸੀਂ ਬੇਕਸੂਰ ਹੋ ਜੀ ਬਿਲਕੁਲ ਜੀ ਮੈਂ ਬੇਕਸੂਰ ਆ ਮੈਨੂੰ ਫਸਾਇਆ ਜਾ ਰਿਹਾ ਵਿਰੋਧੀ ਇਹਨਾਂ ਨੇ ਵਸਾ ਰਹੇ ਆ ਮੈਨੂੰ ਉਹਨਾਂ ਨੇ ਕਿਤੇ ਪਹਿਲਾਂ ਮਂਡਲ ਦੀ ਸ਼ਿਕਾਇਤ ਕੀਤੀ ਹੋਈ ਆ ਹਾਂ ਜੀ ਹਾਂ ਜੀ ਮੈਲਾ ਮੇਲਣ ਦੇ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਉੱਥੇ ਉਹ ਲੜਕੀ ਬਿਆਨ ਦੇ ਕੇ ਆਈ ਆ ਕਿ ਮੈਨੂੰ ਤਾਂ ਇਹਨੇ ਟੱਚ ਵੀ ਨਹੀਂ ਕੀਤਾ ਉਹ ਵੀ ਮਹਿਲਾ ਮੰਡਲ ਦੇ ਵਿੱਚ ਬਿਆਨ ਦੇ ਕੇ ਆਈ ਆ ਮੈਨੂੰ ਵੀ ਉਹਨੇ ਇੱਕ ਵਾਰੀ ਵੀ ਮੈਨੂੰ ਇਹਨਾਂ ਟੱਚ ਨਹੀਂ ਕੀਤਾ ਤੁਸੀਂ ਹੋਰ ਕੁਝ ਕਹਿਣਾ ਚਾਹੋਗੇ ਨਾ ਜੀ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਬਾਕੀ ਪ੍ਰਸ਼ਾਸਨ ਦੇ ਉੱਤੇ ਮੈਨੂੰ ਬਹੁਤ ਭਰੋਸਾ ਜੋ ਵੀ ਉਹ ਇਨਕੁਆਰੀ ਕਰਕੇ ਜੋ ਵੀ ਮੈਨੂੰ ਸਜ਼ਾ ਦੇਣਗੇ ਮੈਨੂੰ ਠੀਕ ਆ ਅਕਸਰ ਪੰਡਾਂ ਦੇ ਵਿੱਚ ਪਾਰਟੀ ਬੱਝ ਜਾਂਦੀਆਂ ਨੇ ਉਹਨਾਂ ਦੇ ਕਈ ਮੁੱਦੇ ਖੜੇ ਕੀਤੇ ਜਾਂਦੇ ਨੇ ਕਿਤੇ ਇਹ ਨਾ ਕਿਤੇ ਜਿਹੜਾ ਹੈਗਾ ਇਹ ਮੁੱਦਾ ਉਹਨੂੰ ਉਹ ਪਾਰਟੀ ਵਾਜੂ ਲੈ ਕੇ ਕਹਿੰਦੇ ਨੇ ਕਿ ਇਲੈਕਸ਼ਨ ਤਾਜ਼ੇ ਹੋ ਕੇ ਆਟੇ ਨੇ ਹਾਂ ਜੀ ਇਲੈਕਸ਼ਨ ਤਾਜ਼ੇ ਹੋਣ ਕਰਕੇ ਅਸੀਂ ਸੇਮ ਮੈਂਬਰ ਜਿੱਤੇ ਆ ਉਹਨਾਂ ਦਾ ਇੱਕ ਮੈਂਬਰ ਜਿੱਤਿਆ ਜੀ ਇਸੇ ਕਰਕੇ ਉਹ ਮੇਰੇ ਨਾਲ ਖਾਰ ਖਾਰ ਰਿਹਾ ਹੈ ਕਹਿੰਦੇ ਵੀ ਇਹ 10 ਸਾਲਾਂ ਚਾ ਕੇ ਸਾਡੇ ਸਾਡੀ ਜਿੰਨੀ ਪਾਰਟੀ ਪੁਰਾਣੀ ਸੀ ਸਾ ਤੋਂ ਉੱਪਰ ਚੱਲਿਆ ਗਿਆ ਇਹ ਉਹ ਬਰਦਾਸ਼ਤ ਨਹੀਂ ਕਰ ਰਹੇ ਉਹ ਬੰਦੇ ਜੀ ਜਿਹੜੀ ਮੇਰੀ ਵਿਰੋਧੀ ਪਾਰਟੀ ਆ ਉਹ ਸਿਰਫ ਮੈਨੂੰ ਨਿਚਾ ਦਿਖਾਉਣ ਵਾਸਤੇ ਵੀ ਇਹਨੂੰ ਕੰਮ ਨਹੀਂ ਕਰ ਦੇਣਾ ਪਿੰਡ ਦੇ ਵਿੱਚ ਬਿਲਕੁਲ ਕੋਈ ਕੰਮ ਨਹੀਂ ਕਰਨ ਦਿੱਤਾ ਅੱਜ ਤੱਕ ਮੈਨੂੰ ਕਿਸੇ ਹਰ ਕੰਮ ਤੋਂ ਰੋਕਦੇ ਰਹਿਆ ਜੀ ਮੈਨੂੰ ਕੋਈ ਕੰਮ ਨਹੀਂ ਕਰਨ ਦੇ ਰਹੇ ਕੋਲਮ ਲਾ ਕੇ ਕਹਿ ਲਈ ਆਪਾਂ ਫਸਾਉਣ ਜਾਂ ਕੋਸ਼ਿਸ਼ ਹੈ ਜੀ ਹਾਂ ਜੀ ਪੂਰੀ ਮੈਨੂੰ ਉਹ ਕਹਿੰਦੇ ਵੀ ਤੈਨੂੰ ਅਸੀਂ ਫਸਾ ਕੇ ਰੱਖਾਂਗੇ ਤੈਨੂੰ ਸਰਪੰਚੀ ਤੋਂ ਲਾ ਕੇ ਰੱਖਾਂਗੇ ਆ ਗੱਲਾਂ ਕਹਿ ਰਹੇ ਆ ਪਿੰਡ ਦੇ ਵਿੱਚ ਐਸਐਸਪੀ ਬ੍ਰੀਕ ਕੋਟ ਨਾਲ ਮਿਲ ਕੇ ਆਏ ਆ ਔਰ ਜਿਹਦੇ ਵਿੱਚ ਪਿੰਡ ਦੀ ਧੀ ਜਿਹੜੀ ਕਿ ਮੇਰੇ ਨਾਲ ਖੜੀ ਆ ਇਦੇ ਨਾਲ ਪਿੰਡ ਦੇ ਸਰਪੰਚ ਵੱਲੋਂ ਮਾੜੀ ਨੀਅਤ ਨਾਲ ਸੋਚੀ ਸਮਝੀ ਸਾਜਿਸਦੀਨ ਇਹਨੂੰ ਇਹ ਗੱਲ ਕਹੀ ਹੈ ਜਿਹੜੀਆਂ ਫੋਟੋਆਂ ਤੋਂ ਝਾਰ ਹੋ ਰਿਹਾ ਜੋ ਲੜਕੀ ਨੇ ਦੱਸਿਆ ਕਿ ਇਹ ਕਹਿੰਦਾ ਸੀ ਕਿ ਮੇਰੇ ਨਾਲ ਤੂੰ ਆਪਣੇ ਸਰੀਰਕ ਸੰਬੰਧ ਬਣਾ ਇਹ ਲੜਕੀ ਨੇ ਪੁਨਰੂਪ ਦੇ ਵਿੱਚੋਂ ਨਕਾਰਿਆ ਤੇ ਉਹਨੂੰ ਕਿਹਾ ਕਿ ਮੈਂ ਤਾਂ ਮਾਤਾ ਰਾਣੀ ਦੀ ਭਕਣੀ ਐ ਮੈਂ ਵਿਆਹ ਵੀ ਨਹੀਂ ਕਰਾਇਆ ਨਾ ਮੈਂ ਵਿਆਹ ਕਰਾਣਾ ਵੀ ਤੂੰ ਮੇਰੇ ਨਾਲ ਐਸੀ ਹਰਕਤਾਂ ਨਾ ਕਰ ਜਿਹੜੀ ਕਿ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਲਵਾੜ ਹੁੰਦਾ ਹੋਵੇ ਪਰ ਉਹ ਸਰਪੰਚ ਬਹੁਤ ਵਾਰੀ ਰੋਕਣ ਤੇ ਰੁਕਿਆ ਨਹੀਂ ਐਸੀ ਉਹਨੇ ਵਸਤਾ ਬੋਲੀ ਐ ਜਿਹੜੀ ਕਿ ਉਹ ਪਿੰਡਰਤ ਦੇ ਵਿੱਚ ਐ ਅਸੀਂ ਜੇ ਕੋਈ ਉਹ ਬੰਦਾ ਪਾਸਾ ਸੁਣ ਲਵੇ ਤਾਂ ਸਰਨਾਲ ਸਿਰ ਝੁਕ ਜਾਂਦਾ ਜਿਹੜਾ ਤੁਹਾਡਾ ਪਹਿਲਾ ਵੀ ਕਮਿਸ਼ਨ ਉਹ ਵੀ ਸਰਪੰਚ ਦੇ ਨਾਲ ਮਿਲੀ ਭੁਗਤ ਕਰਕੇ ਗਲਤ ਰਿਪੋਰਟਾਂ ਭੇਜ ਰਿਆ ਮੈਂ ਜਲਦੀ ਹੀ ਦਿੱਲੀ ਇਹ ਸਾਰਾ ਚਿੱਠਾ ਲੈ ਕੇ ਐਸਸੀ ਕਮਿਸ਼ਨ ਦੇ ਕੋਲ ਜਾਵਾਂਗਾ ਉੱਥੇ ਡੀਜੀਪੀ ਸਾਹਿਬ ਐਸਐਸਪੀ ਸਾਹਿਬ ਜੋ ਵੀ ਅਧਾਰੇ ਆਂ ਉਹਨਾਂ ਦੇ ਕੋਲੋਂ ਇਹਦੀ ਕਾਰਵਾਈ ਕਰਾ ਕੇ ਜਿਹੜੀ ਐਫਆਰ ਲੋਜ ਵਿੱਚ ਦਰਜ ਕਰਾਵਾਂਗੇ ਤੇ ਸਰਪੰਚ ਦੇ ਸਰਪੰਚ ਦੇ ਜਿਹੜੇ ਨਾਲ ਦੇ ਇਹ ਕੰਮ ਕਰਾ ਰਹੇ ਉਹਨਾਂ ਨੂੰ ਅਸੀਂ ਪਰਚਾ ਦਰਜ ਕਰਾ ਕੇ ਰੈਸ਼ਟ ਕਰਾਵਾਂਗੇ